ਅੱਜ ਅਸੀਂ ਜਿਹੜਾ ਹਾਈ ਅਲਰਟ ਚੱਲ ਰਿਹਾ ਸਾਡਾ, ਉਹਨੂੰ ਲੈ ਕੇ ਅਸੀਂ ਬੱਸ ਸਟੈਂਡ ਦੀ ਜਿਹੜੀ ਚੈਕਿੰਗ ਕੀਤੀ ਹੈ। ਜਿਹੜੀਆਂ ਬੱਸਾਂ ਆਊਟ ਆਫ ਸਟੇਟ ਜਾਣੀਆਂ ਨੇ, ਜਿਹੜੀਆਂ ਬੱਸਾਂ ਇੰਟਰ ਪੰਜਾਬ ਦੇ ਵਿੱਚ ਹੀ ਲੋਕਲ ਚੱਲਦੀਆਂ ਨੇ, ਉਹਨਾਂ ਨੂੰ ਜਾਂ ਹਿਮਾਚਲ ਨੂੰ ਜਾਣ ਵਾਲੀਆਂ ਜਿਹੜੀਆਂ ਬੱਸਾਂ ਹੈਗੀਆਂ, ਉਹਨਾਂ ਦੀ ਥਾਰੋਲੀ ਚੈਕਿੰਗ ਕੀਤੀ ਹੈ ਤੇ ਜਿਹੜੀਆਂ ਦਿੱਲੀ ਨੂੰ ਬੱਸਾਂ ਚੱਲਣੀਆਂ, ਉਹਨਾਂ ਦੀ ਵੀ ਥਾਰੋਲੀ ਚੈਕਿੰਗ ਕੀਤੀ ਤੇ ਜਿਹੜੇ ਲਵਾਰਸ ਕੋਈ ਬੈਗ ਜਾਂ ਸਾਨੂੰ ਕੋਈ ਐਸੀ ਜਿਹੜੀ ਅਣਸੁਖਾਵੀਂ ਘਟਨਾ ਨਾ ਹੋ ਸਕੇ, ਕੋਈ ਵਸਤੂ ਐਸੀ ਨਹੀਂ ਮਿਲੀ। ਅਸੀਂ ਪ੍ਰੋਪਰ ਚੈਕਿੰਗ ਕੀਤੀ ਹੈ। ਕੋਈ ਜਿਹੜੇ ਅਨਆਇਡੈਂਟੀਫਾਈਡ ਐਡਰੈਸ ਤੋਂ ਬਿਨਾਂ ਜਿਹੜੇ ਲੋਕ ਆ, ਉਹਨਾਂ ਬਾਰੇ ਅਸੀਂ ਵੈਰੀਫਾਈ ਕੀਤਾ, ਉਹਨਾਂ ਦੇ ਨਾਂ ਨੂੰ ਲਏ ਆ, ਉਹਨਾਂ ਦੀ ਅਸੀਂ ਕਰੈਕਟਰ ਨੂੰ ਵੈਰੀਫਾਈ ਕਰਾਂਗੇ ਕਿ ਇਹ ਕਿਸ ਤਰ੍ਹਾਂ ਦਾ ਕੋਈ ਸਸਪੀਸ਼ੀਅਸ ਜਿਹੜੇ ਬੰਦੇ ਸਾਨੂੰ ਮਿਲੇ ਆ, ਉਹਨਾਂ ਬਾਰੇ ਅਸੀਂ ਡਿਟੇਲ ਕਰ ਰਹੇ ਹਾਂ।
ਸਰ, ਚੱਕ ਸਾਧੂ ਨੀਅਰ ਜਿਹੜਾ ਕਿ ਇੰਟਰਸਟੇਟ ਨਾਕਾ ਹੈ, ਉੱਥੇ ਕੋਈ ਵੀ ਮੁਲਾਜ਼ਮ ਤੈਨਾਤ ਨਹੀਂ ਸੀ।
ਨਹੀਂ, ਅੱਜ ਜਿਹੜੀ ਹੈਗੀ ਆ ਸਾਡੀ ਡਿਊਟੀ ਜਿਹੜੀ ਆ ਅਲੱਗ-ਅਲੱਗ ਥਾਵਾਂ ਤੇ ਹੁੰਦੀ ਹੈ, ਐਸਾ ਕੋਈ ਨਹੀਂ। ਹੁਣ ਅਸੀਂ ਉੱਥੇ ਪ੍ਰੋਪਰ ਇਸ ਤੋਂ ਜ਼ਿਆਦਾ ਸਾਡੀ ਮੂਵਮੈਂਟ ਉੱਥੇ ਹੈ। ਅਸੀਂ ਦੋਨਾਂ ਇੰਟਰਸਟੇਟ ਨਾਕਿਆਂ ਨੂੰ ਪ੍ਰੋਪਰ ਚੈਕਿੰਗ ਕਰਾਂਗੇ। ਉੱਥੇ ਜਿਹੜੀਆਂ ਇਧਰੋਂ ਆਉਣ ਵਾਲੀਆਂ ਬੱਸਾਂ, ਜਿਹੜੀਆਂ ਇਧਰੋਂ ਜਾਣ ਵਾਲੀਆਂ ਬੱਸਾਂ, ਅਸੀਂ ਪ੍ਰੋਪਰ ਚੈਕਿੰਗ ਕਰਾਂਗੇ। ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ।
ਸਰ, ਲੜਕੇ ਇੱਥੇ ਕਈ ਦੇਖਦੇ ਆ ਅਸੀਂ ਅਵਾਰਾ ਘੁੰਮਦੇ ਰਹਿੰਦੇ ਨੇ ਜਾਂ ਫਿਰ ਵੈਸੇ ਹੀ ਘੁੰਮਦੇ ਰਹਿੰਦੇ ਨੇ ਬਿਨਾਂ ਕਿਸੇ ਕੰਮ ਤੋਂ, ਉਹਨਾਂ ਦੇ ਲਈ ਕੀ ਕੁਝ ਪੁਲਿਸ ਪ੍ਰਸ਼ਾਸਨ?
ਉਹਨਾਂ ਦਾ ਅਸੀਂ ਜਿਹੜੇ ਮਾੜੇ ਅਨਸਰ ਹੈਗੇ, ਉਹਨਾਂ ਦੀ ਪ੍ਰੋਪਰ ਅਸੀਂ ਚੈਕਿੰਗ ਸਾਡੇ ਕੋਲ ਇੱਕ ਪਾਈਸ ਦੇ ਤਰੀਕੇ ਨਾਲ ਕਿ ਜਿਹੜਾ ਉਹਦੇ ਵਿੱਚ ਜੇ ਕੋਈ ਬੈਡ ਕਰੈਕਟਰ ਹੈ ਤੇ ਉਹਦੀ ਐਂਟਰੀ ਆ ਜਾਂਦੀ ਹੈ, ਜੇ ਕੋਈ FIR lodge ਹੋਈ ਹੈ, ਅਸੀਂ ਉਹਦੇ ਨਾਲ ਚੈਕਿੰਗ ਵੀ ਕਰਦੇ ਉਹਦੇ ਮਾਧਿਅਮ ਰਾਹੀਂ ਤੇ ਵੈਸੇ ਵੀ ਅਸੀਂ ਪ੍ਰੋਪਰ ਉਹਨਾਂ ਦਾ ਐਡਰੈਸ ਵਗੈਰਾ ਲਿਖ ਕੇ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਹੈ ਕਰਾਂਗੇ ਔਰ ਸਸਪੀਸ਼ੀਅਸ ਜਿਹੜੇ ਵੀ ਬੰਦੇ ਮਿਲਦੇ, ਅਸੀਂ ਰਾਉਂਡ ਅਪ ਕਰਕੇ ਪੁਲਿਸ ਸਟੇਸ਼ਨ ਕਰਦੇ ਹਾਂ, ਉੱਥੇ ਜਾ ਕੇ ਵੈਰੀਫਾਈ ਕਰਦੇ ਹਾਂ।
ਅੱਜ ਜਿਹੜਾ ਰੈੱਡ ਅਲਰਟ ਹੋਇਆ ਦਿੱਲੀ ਬਲਾਸਟ ਤੋਂ ਬਾਅਦ, ਉਹਦੇ ਕਰਕੇ ਜਿਹੜੀ ਪੁਲਿਸ ਜਿਹੜੇ ਜ਼ਿਆਦਾ ਮੁਸਤੈਦ ਨਜ਼ਰ ਆ ਰਹੀ ਹੈ। ਅਸੀਂ ਇੱਥੇ ਆਏ ਸੀਗੇ ਬੱਸ ਸਟੈਂਡ ਦੇ ਵਿੱਚ, ਅੱਜ ਕਾਸੋ ਸੀਗਾ ਸਾਡਾ ਤੇ ਉਹਦੇ ਸੰਬੰਧ 'ਚ ਅਸੀਂ ਸਰਚ ਕਰ ਰਹੇ ਹਾਂ ਸਾਰੀ।
ਜਿਹੜੇ ਮਾੜੇ ਅਨਸਰ ਹੁੰਦੇ ਤੇ ਉਹਨਾਂ ਦਾ ਕੀ?
ਜਿਹੜੇ ਮਾੜੇ ਅਨਸਰ ਅਸੀਂ ਪਾਈਸ ਥਰੂ ਚੈੱਕ ਕਰ ਰਹੇ ਹਾਂ। ਸਾਡੇ ਕੋਲ ਐਪ ਹੁੰਦੀ ਹੈ ਇੱਕ, ਅਗਰ ਜੇ ਸਾਨੂੰ ਸ਼ੱਕੀ ਲੱਗਦਾ ਉਹਨੂੰ ਫੜ ਕੇ ਥਾਣੇ ਲੈ ਜਾਈਦਾ। ਥਾਣੇ ਲਿਜਾ ਕੇ ਫਿਰ ਉਹਦੇ ਪਿੰਡ ਤੋਂ ਜਾਂ ਉਹਦੇ ਜਿੱਥੇ ਵੀ MC ਨੇ ਉਹਨਾਂ ਦੇ, ਉਹਨਾਂ ਨੂੰ ਸੱਦ ਕੇ ਉਹਨਾਂ ਦਾ ਵੈਰੀਫਾਈ ਕਰੀਦਾ ਕੀ ਕਰ ਰਹੇ ਨੇ ਇੱਥੇ।
ਲੋਕਾਂ ਨੂੰ ਕੀ ਮੈਸੇਜ ਦੇਣਾ?
ਇਹ ਮੈਸੇਜ ਦੇਣਾ ਚਾਹਾਂਗੇ ਕਿ ਅਗਰ ਕੋਈ ਲਵਾਰਿਸ ਚੀਜ਼ ਨਜ਼ਰ ਆਉਂਦੀ, ਕੋਈ ਲਵਾਰਿਸ ਵਸਤੂ ਨਜ਼ਰ ਆਉਂਦੀ ਆ ਜਾਂ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਆ, ਜਿਹੜੀ ਗਤੀਵਿਧੀਆਂ ਜਿਹੜੀਆਂ ਸਸਪੀਸ਼ੀਅਸ ਹੋਣ ਤੇ ਤੁਰੰਤ ਜਿਹੜਾ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ।